ਬਾਬਾ ਜੀ ਦੀ ਅਪਾਰ ਕਿਰਪਾ ਸਦਕਾ ਸਾਡੀ ਸੰਸਥਾ ਵੱਲੋਂ ਮਿਲ ਕੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਹੈ ਵੀ ਜਿਹੜੇ ਜਿਹੜੇ ਜਥੇ ਲੰਘ ਰਹੇ ਨੇ, ਅਸੀਂ ਉਹਨਾਂ ਦਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਨਮਾਨ ਕੀਤਾ ਜਾ ਰਿਹਾ ਹੈ। ਸੰਗਤਾਂ ਸੇਵਾ ਕਰ ਰਹੀਆਂ ਨੇ, ਸਵੇਰੇ 6 ਵਜੇ ਤੋਂ ਲੱਗੇ ਨੇ, ਸੜਕਾਂ ਸਾਫ਼, ਕੋਈ ਲੰਗਰਾਂ ਦੀ ਸੇਵਾ ਕਰ ਰਿਹਾ ਹੈ। ਸੋ ਇਹੋ ਹੀ amritsar ਦੀ ਸਿਫਤ ਹੈ ਕਿ ਗੁਰੂ ਘਰ ਦਾ ਜਾਂ ਕੋਈ ਵੀ ਧਾਰਮਿਕ ਜਦੋਂ ਪ੍ਰੋਗਰਾਮ ਹੁੰਦਾ ਹੈ, ਸਭ ਸੰਗਤਾਂ ਕੋਈ ਧਰਮ ਜਾਤ ਪਾਤ ਉੱਪਰ ਉੱਠ ਕੇ ਇੱਕ ਸਮਾਨ ਹੋ ਕੇ ਸਾਰੇ ਸੇਵਾ ਕਰਦੇ ਨੇ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਨੇ।
ਪਹਿਲਾ ਉਪਰਾਲਾ ਸੀ ਸਾਡਾ ਔਰ ਬਹੁਤ ਵਧੀਆ ਲੱਗਾ ਸਾਨੂੰ ਵੀ। ਐਂ ਲੱਗਾ ਕਿ ਵਾਕਈ ਸਾਨੂੰ ਵੀ ਯੋਗਦਾਨ ਪਾਉਣਾ ਚਾਹੀਦਾ ਔਰ ਜਿਹੜੇ ਸੇਵਾ ਕਰਦੇ ਆ ਉਹਨਾਂ ਦਾ ਹੌਸਲਾ ਵੀ ਵਧਾਉਣਾ ਚਾਹੀਦਾ ਕਿ ਬਾਬਾ ਜੀ ਦਾ ਇੱਕ ਸਰੂਪ ਦੇ ਕੇ, ਔਰ ਜਿਹੜਾ ਇਹ ਸਰੂਪ ਨਹੀਂ ਹੈ, ਇੱਕ ਬਾਬਾ ਜੀ ਖੁਦ ਸਾਕਸ਼ਾਤ ਉਹਨਾਂ ਦੇ ਘਰ ਬਿਰਾਜਮਾਨ ਹੋ ਜਾਂਦੇ ਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸ਼੍ਰੀ amritsar ਸਾਹਿਬ ਵਿਖੇ ਤੇ ਦੱਸ ਦਈਏ ਕਿ ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ ਜੋ ਨਗਰ ਕੀਰਤਨ ਦੀ ਆਰੰਭਤਾ ਜੋ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਈ ਹੈ, ਤਾਂ ਉਸ ਨਗਰ ਕੀਰਤਨ ਦੇ ਵਿੱਚ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ। ਤੁਸੀਂ ਵੇਖ ਸਕਦੇ ਹੋ ਕਿ ਜੋ amritsar ਸਾਹਿਬ ਦੇ ਵਿੱਚ ਜੋ ਸ਼ਹਿਰ ਵਾਸੀਆਂ ਵੱਲੋਂ, ਖਾਸ ਤੌਰ ਦੇ ਉੱਤੇ ਜੋ ਗੁਰੂ ਨਗਰੀ ਸ਼ਹਿਰ ਵਾਸੀਆਂ ਵੱਲੋਂ ਵੱਡੇ ਪੱਧਰ ਦੇ ਉੱਤੇ ਜੋ ਨਗਰ ਕੀਰਤਨ ਦੇ ਵਿੱਚ ਜੋ ਕਿਤੇ ਨਾ ਕਿਤੇ ਹਿੱਸਾ ਪਾਇਆ ਜਾ ਰਿਹਾ। ਨਾਲ ਤੁਸੀਂ ਵੇਖ ਸਕਦੇ ਹੋ ਫੁੱਲਾਂ ਦੀ ਵਰਖਾ ਜੋ ਖਾਸ ਤੌਰ ਦੇ ਉੱਤੇ ਸ਼੍ਰੀ amritsar ਸਾਹਿਬ ਦੇ ਵਿੱਚ ਕੀਤੀ ਜਾ ਰਹੀ ਹੈ ਗੁਰੂ ਸਾਹਿਬ ਜੀ ਦੇ ਉੱਤੇ। ਤਾਂ ਇਹ ਇੱਕ ਬਹੁਤ ਹੀ ਨਿਵੇਕਲੀ ਤੇ ਇੱਕ ਪਿਆਰੀਆਂ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਤੁਸੀਂ ਵੇਖ ਸਕਦੇ ਹੋ ਕਿ ਜੋ ਭਾਵਨਾਵਾਂ ਜੋ ਇੱਥੋਂ ਦੇ amritsar ਵਾਸੀਆਂ ਦੀਆਂ ਹੈਗੀਆਂ ਨੇ ਗੁਰੂ ਸਾਹਿਬ ਪ੍ਰਤੀ। ਤਾਂ ਉੱਥੇ ਹੀ ਇੱਕ ਤੁਸੀਂ ਵੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਸਨਮਾਨ ਜਿੰਨੇ ਵੀ ਗੱਤਕਾ ਹੈੱਡ ਹੈਗੇ ਨੇ ਜਾਂ ਸਕੂਲ ਦੇ ਜਿੰਨੇ ਵੀ ਜੋ ਬੱਚੇ ਨੇ, ਉਹਨਾਂ ਨੂੰ ਖਾਸ ਤੌਰ ਦੇ ਉੱਤੇ ਜਿਹੜਾ ਇੱਥੇ ਸਨਮਾਨ ਸ਼੍ਰੀ amritsar ਸਾਹਿਬ ਦੇ ਵਾਸੀਆਂ ਵੱਲੋਂ ਵੀ ਕੀਤਾ ਜਾ ਰਿਹਾ, ਤੇ ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਵਾਹਿਗੁਰੂ ਜੀ, ਅੱਜ ਖਾਸ ਤੌਰ ਤੇ ਕਿਉਂਕਿ ਕਾਫੀ ਵੱਡਾ ਦਿਨ ਕਹਿ ਸਕਦੇ ਹਾਂ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਜੋ ਆਉਣ ਵਾਲੇ ਕੱਲ੍ਹ ਨੂੰ ਹੈਗਾ, ਪਰ ਅੱਜ ਜੋ ਨਗਰ ਕੀਰਤਨ ਪੂਰੇ ਸ਼੍ਰੀ amritsar ਸਾਹਿਬ ਦੇ ਵਿੱਚ ਕੱਢਿਆ ਜਾ ਰਿਹਾ, ਤਾਂ ਤੁਹਾਡੇ ਵੱਲੋਂ ਕੀ ਉਪਰਾਲਾ ਕੀਤਾ ਗਿਆ?
ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਜੀ ਦੇ ਜਨਮ ਦਿਹਾੜੇ ਦੀਆਂ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਬਾਬਾ ਜੀ ਦੀ ਅਪਾਰ ਕਿਰਪਾ ਸਦਕਾ ਸਾਡੀ ਸੰਸਥਾ ਵੱਲੋਂ ਮਿਲ ਕੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਹੈ ਵੀ ਜਿਹੜੇ ਜਿਹੜੇ ਜਥੇ ਲੰਘ ਰਹੇ ਨੇ, ਅਸੀਂ ਉਹਨਾਂ ਦਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਨਮਾਨ ਕੀਤਾ ਜਾ ਰਿਹਾ ਹੈ। ਔਰ ਬਹੁਤ ਉਤਸ਼ਾਹ ਹੈ ਇੱਥੇ ਜੋ ਸੰਗਤਾਂ ਸੇਵਾ ਕਰ ਰਹੀਆਂ ਨੇ, ਸਵੇਰੇ 6 ਵਜੇ ਤੋਂ ਲੱਗੇ ਨੇ, ਸੜਕਾਂ ਸਾਫ਼, ਕੋਈ ਲੰਗਰਾਂ ਦੀ ਸੇਵਾ ਕਰ ਰਿਹਾ ਹੈ। ਸੋ ਇਹੋ ਹੀ amritsar ਦੀ ਸਿਫਤ ਹੈ ਕਿ ਗੁਰੂ ਘਰ ਦਾ ਜਾਂ ਕੋਈ ਵੀ ਧਾਰਮਿਕ ਜਦੋਂ ਪ੍ਰੋਗਰਾਮ ਹੁੰਦਾ ਹੈ, ਸਭ ਸੰਗਤਾਂ ਕੋਈ ਧਰਮ ਜਾਤ ਪਾਤ ਉੱਪਰ ਉੱਠ ਕੇ ਇੱਕ ਸਮਾਨ ਹੋ ਕੇ ਸਾਰੇ ਸੇਵਾ ਕਰਦੇ ਨੇ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਨੇ।
ਤਾਂ ਜਿਸ ਤਰੀਕੇ ਨਾਲ ਤੁਸੀਂ ਇਹ ਜੋ ਬਾਬਾ ਜੀ ਦਾ ਸਰੂਪ ਜੋ ਸ਼ੀਲਡਾਂ ਜੋ ਤਿਆਰ ਕਰਾਈਆਂ ਨੇ, ਤਾਂ ਖਾਸ ਤੌਰ ਤੇ ਕੀ ਵਜ੍ਹਾ ਸੀ? ਕਿਉਂਕਿ ਜਿਹੜੇ ਛੋਟੇ-ਛੋਟੇ ਬੱਚੇ ਨੇ ਇਸ ਨਗਰ ਕੀਰਤਨ ਦੇ ਵਿੱਚ ਉਹ ਵੀ ਹਿੱਸਾ ਪਾਉਂਦੇ ਦਿਖਾਈ ਦਿੰਦੇ ਨੇ। ਖਾਸ ਤੌਰ ਤੇ ਜੇ ਗੱਲ ਕਰ ਲਈਏ ਕਿ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਗੱਤਕਾ ਵੀ ਖੇਡਿਆ ਜਾਂਦਾ, ਤਾਂ ਇਸ ਵਿੱਚ ਖਾਸ ਤੌਰ ਤੇ ਉਹਨਾਂ ਨੂੰ ਸਨਮਾਨਿਤ ਕਰਨ ਦੇ ਵਿੱਚ ਜਾਂ ਉਹਨਾਂ ਮਨੋਬਲ ਵਧਾਉਣ ਵਾਸਤੇ ਸੀਗਾ ਇਹ?
ਪਹਿਲਾਂ ਤਾਂ ਮੇਰੇ ਵੱਲੋਂ, ਮੇਰੇ ਸਾਰੇ ਟੀਮ ਵੱਲੋਂ, ਸਾਰਿਆਂ ਵੱਲੋਂ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਸੰਗਤ ਨੂੰ। ਜਿਹੜਾ ਅਸੀਂ ਅੱਜ ਉਪਰਾਲਾ ਕੀਤਾ KVI blood bank ਵੱਲੋਂ, ਜਿਹੜਾ ਅੱਜ ਰਲ ਕੇ ਅਸੀਂ ਸ਼ੀਲਡਾਂ ਦੇ ਰਹੇ ਹਾਂ। ਸ਼ੀਲਡਾਂ ਨਹੀਂ, ਇੱਕ ਮਹਾਰਾਜ ਦਾ ਸਰੂਪ ਦੇ ਰਹੇ ਹਾਂ ਕਿ ਯਾਦਗਾਰ, ਜਿਹਨੂੰ ਨਗਰ ਕੀਰਤਨ ਤੇ ਜਿਹਨੂੰ ਆਪਾਂ ਕਹਿੰਦੇ ਕਿ ਬਹੁਤ ਵੱਡੀ ਸਾਡੇ ਬਾਬਾ ਦੀਪ ਸਿੰਘ ਨੇ ਸਾਡੇ ਤੇ ਕੁਰਬਾਨੀਆਂ ਦਿੱਤੀਆਂ। ਅੱਜ ਦੇਖ ਲਓ ਤੁਸੀਂ, ਇੰਨਾ ਉਤਸ਼ਾਹ ਵਾ, ਇੱਕ ਛੋਟੇ ਬੱਚੇ ਤੋਂ ਲੈ ਕੇ 100 ਸਾਲ ਦੇ ਬਜ਼ੁਰਗ ਤੱਕ। ਤੁਸੀਂ ਵੇਖ ਲਓ, ਅੱਜ ਠੰਡ ਦੇ ਬਾਵਜੂਦ ਵੀ ਨੰਗੀ ਪੈਰੀਂ ਸੇਵਾ ਚੱਲ ਰਹੀ ਆ ਔਰ ਕਿੰਨੇ ਦਿਨਾਂ ਤੋਂ ਉਤਸ਼ਾਹ ਹੁੰਦਾ, ਸ਼ਾਮੀ ਦੀਪਮਾਲਾ ਹੋਏਗੀ, ਕੱਲ੍ਹ ਨਗਰ ਕੀਰਤਨ, ਮਤਲਬ ਇੰਨਾ ਉਤਸ਼ਾਹ ਵਾ। ਅੱਜ ਪਹਿਲਾ ਉਪਰਾਲਾ ਸੀ ਸਾਡਾ ਔਰ ਬਹੁਤ ਵਧੀਆ ਲੱਗਾ ਸਾਨੂੰ ਵੀ, ਐਂ ਲੱਗਾ ਕਿ ਵਾਕਈ ਸਾਨੂੰ ਵੀ ਯੋਗਦਾਨ ਪਾਉਣਾ ਚਾਹੀਦਾ ਔਰ ਜਿਹੜੇ ਸੇਵਾ ਕਰਦੇ ਆ ਉਹਨਾਂ ਦਾ ਹੌਸਲਾ ਵੀ ਵਧਾਉਣਾ ਚਾਹੀਦਾ ਕਿ ਬਾਬਾ ਜੀ ਦਾ ਇੱਕ ਸਰੂਪ ਦੇ ਕੇ। ਔਰ ਜਿਹੜਾ ਇਹ ਸਰੂਪ ਨਹੀਂ ਹੈ, ਇੱਕ ਬਾਬਾ ਜੀ ਖੁਦ ਸਾਕਸ਼ਾਤ ਉਹਨਾਂ ਦੇ ਘਰ ਬਿਰਾਜਮਾਨ ਹੋ ਜਾਂਦੇ ਆ। ਔਰ ਸਾਡੇ ਗੁਰੂ ਦੀ ਇਹ ਸਿਫਤ, ਜੋ ਮੰਗਿਆ ਸੋ ਪਾਇਆ। ਅੱਜ ਦੇਖ ਲਓ ਤੁਸੀਂ, ਹਿੰਦੂ ਸਿੱਖ ਸਭ ਰਲ ਕੇ ਇੱਕ ਗੁਰੂ ਦਾ ਫਲਸਫਾ ਜਿਹੜਾ ਬਾਬਾ ਜੀ ਦਾ ਸਾਡੇ, ਉਹ ਸਾਰੇ ਇੱਕ ਜ਼ਬਾਨ ਨਾਲ ਸਤਨਾਮ ਵਾਹਿਗੁਰੂ ਦੇ ਜਾਪ ਕਰਦੇ ਪਾਲਕੀ ਸਾਹਿਬ ਜਾ ਰਹੀ। ਮਤਲਬ ਬਹੁਤ ਵਧੀਆ ਇੱਕ ਸਾਡੇ ਬਾਬਾ ਜੀ ਨੇ ਜੋ ਸਾਨੂੰ ਸਿੱਖਿਆ ਦਿੱਤੀ, ਉੱਤੇ ਅਸੀਂ ਅੱਜ ਕੁਛ ਚੱਲਦੇ ਹੋਏ ਬੂਰ ਪੈਂਦਾ ਹੋਇਆ ਨਜ਼ਰ ਆ ਰਿਹਾ ਸਾਨੂੰ।
ਇਹਨਾਂ ਤੁਹਾਡੇ ਨਾਲ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਤਾਂ ਸ਼੍ਰੀ amritsar ਸਾਹਿਬ ਦੇ ਜੋ ਨੌਜਵਾਨਾਂ ਵੱਲੋਂ ਖਾਸ ਤੌਰ ਦੇ ਉੱਤੇ ਜਿਹੜਾ ਇੱਕ ਬਾਬਾ ਜੀ ਦਾ ਸਰੂਪ ਦੇ ਕੇ ਜੋ ਹੈ ਜਥੇਬੰਦੀਆਂ ਨੂੰ ਤਾਂ ਉੱਥੇ ਸਕੂਲ ਦੇ ਜਿਹੜੇ ਹੈੱਡ ਹੈਗੇ ਨੇ, ਬੱਚੇ ਹੈਗੇ ਨੇ, ਉਹਨਾਂ ਨੂੰ ਕਿ ਉਹਨਾਂ ਦਾ ਕਿਤੇ ਨਾ ਕਿਤੇ ਮਨੋਬਲ ਵੀ ਵਧਾ ਰਹੇ ਤੇ ਨਾਲ ਕਿ ਇੱਕ ਉਹਨਾਂ ਨੂੰ ਗੁਰੂ ਸਿੱਖੀ ਵੱਲ ਖਿੱਚਣ ਵਾਸਤੇ ਇੱਕ ਸਰੂਪ ਜੋ ਉਹਨਾਂ ਵੱਲੋਂ ਦਿੱਤੇ ਗਏ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ।